ਇਹ ਮਾਮਲਾ ਹੈ ਅਹ ਦੇਖਿਓ ਜੀ ਇੱਕ ਜੋ ਕੱਲ ਜੁਵਲਰ ਦੇ ਉੱਥੇ ਗੋਲੀ ਚ ਜੁਵਲਰ ਦੀ ਦੁਕਾਨ ਦੇ ਉੱਤੇ ਗੋਲੀ ਚਲੀ ਸੀਗੀ ਸ਼ਹਿਰ ਗੁਬਿੰਦਪੁਰ ਪੁਲਿਸ ਸਟੇਸ਼ਨ ਨੇ ਲਿਮਟ ਕੀਤਾ ਉਹਦੇ ਵਿੱਚ ਅ ਜੋ ਇਮੀਡੀਏਟਲੀ ਕੰਮ ਕਰਦੇ ਹੋਏ ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ ਇਹਨਾਂ ਨੂੰfrothy ਦੀ ਮੰਗ ਕੀਤੀ ਸੀ ਉਹਦੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ ਇੱਕ ਮਲਕੀਤ ਨਾਮ ਦਾ ਵਿਅਕਤੀ ਹੈਗਾ ਉਹ ਜੋ ਉੱਥੇ ਬਟਾਲੇ ਦੇ ਰਹਿਣ ਵਾਲਾ ਸੀ ਅੱਜ ਸਵੇਰੇ 6 ਵਜੇ ਤੋਂ ਸਾਡਾ ਟੀਮ ਜੋੜੀ ਦੇ ਪਿੱਛੇ ਲੱਗੇ ਸੀਗੀ ਲੇਕਿਨ ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡੀਜ਼ ਹੋਣ ਕਾਰਨ ਜੋ ਹੈਗਾ ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆ 160 70 ਦੇ ਸਪੀਡ ਤੇ ਹੋ ਗਿਆ ਤਾਂ ਫਿਰ ਉਹ 2 ਘੰਟੇ ਦੀ ਸਾਡੀ ਆਲਮੋਸਟ ਹੌਟ ਚੇਸ ਚੱਲਦੀ ਰਹੀ ਲੇਕਿਨ ਫਾਈਨਲੀ ਇੱਥੇ ਆ ਕੇ ਜੋ ਪਹਿਲੀ ਚ ਆ ਕੇ ਜਦੋਂ ਡੈਡ ਐਂਡ ਆ ਗਿਆ ਉਹ ਅੱਗੇ ਜਾ ਨਹੀਂ ਪਾਇਆ ਤਾਂ ਫਿਰ ਇਹਨੇ ਪੁਲਿਸ ਤੇ ਉੱਥੇ ਫਾਇਰ ਕੀਤੀ ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ 5 6 ਕਿੱਲੇ ਵੀ ਜੋ ਹੈਗਾ ਪੂਰਾ ਇਹਨੇ ਜ਼ਮੀਨ ਤੇ ਇਨੇ ਪੱਜ ਕੇ ਆਪਣੀ ਜਾਨ ਦਾ ਇਹ ਬਚਾਉਂਦਾ ਹੈ ਜਾਂ ਪੁਲਿਸ ਦੇ ਉੱਤੇ ਨੁਕਸਾਨ ਕਰਨ ਦੀ ਇਹ ਕੋਸ਼ਿਸ਼ ਕੀਤਾ ਕਿਉਂਕਿ ਮੀ ਪੈ ਗਏ ਸੀਗੇ ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ ਤਾਂ ਫਿਰ ਅੱਗੇ ਇੰਨੇ ਗੋਲੀ ਵੀ ਚਲਾਈ ਪੁਲਿਸ ਦੇ ਉੱਤੇ ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਬੰਦੇ ਵੀ ਜਦੋਂ ਗੋਲੀ ਚਲਾਈ ਦੀ ਤਾਂ ਫਿਰ ਇਹਨਾਂ ਦੇ ਲੱਤਾਂ ਚੀਟੂ ਹੈਗਾ ਉਹ ਗੋਲੀ ਲੱਗਦੀ ਸੀ। ਅੰਕੀ ਭੱਲੇ ਦੀ ਕਿ ਹਾਂਜੀ ਇਹਦੇ ਤੇ ਟੋਕਰੀ ਚਾਰ ਪਰਚੇ ਹੈਗੇ ਆ ਉਹਦੇ ਵਿੱਚ ਤਿੰਨ ਪਰਚੇ ਜੋ ਹੈਗਾ ਉਹ ਐਕਸਟਰਸ਼ਨ ਦੀ ਹੈਗੀ। ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ ਸੀ ਤਾਂ ਉਸ ਤੋਂ ਬਾਅਦ ਇਹ ਸਾਇਲੈਂਸ ਸੀ। ਹੁਣ ਅਕੇ ਇਨਨੇ ਕੱਲ ਇਹ ਜੋ ਹੈਗਾ ਇਹ ਪਾਰਟिकुलर ਵਾਰਦਾਤ ਜੋ ਇਹਨਾਂ ਨੇ ਕਰਵਾਈ ਹੈ ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ। ਜਿਹੜਾ ਇਹ ਲਿਖਿਆ ਗਿਆ ਉਹ ਸਾਰੀ ਚੀਜ਼ੇ ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਬੈਟਰ ਹੋਣਗੇ ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ। ਜਦੋਂ ਹੋ ਜਾਊਗਾ ਤੋ ਫਿਰ ਆਪਕੋ ਅਸੀਂ ਬਤਾ ਦੇਵਾਂਗੇ। ਇਹ ਵੀ ਸਭ ਚੀਜ਼ ਦੀ ਰਿਕਵਰੀ ਹੋ ਰਹੀ ਹੈ। ਅਜ ਫਨਾਉ ਜੋ ਹੈਗਾ ਇੱਕ ਗੱਡੀ ਹੈਗੀ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉਤੇ ਉਹ ਜੋ ਇਹ ਦੋਵੇਂ ਇਥੇ ਰਿਕਵਰ ਹੋ ਗਏ। ਲੇਵੀ ਦੂਸਰ ਦੇ ਟਾਲਾ ਦੇ ਵਿੱਚ ਵੀ ਇਹ ਵੀ ਇੰਟਰਲਿੰਕਡ ਹੈਗੇ ਆ ਜੇ ਨਾਲ ਆ ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿਛ ਕਰਾਂਗੇ ਉਸ ਤੋਂ ਬਾਅਦ ਹੀ ਹੋਊਗਾ ਕਿਉਂਕਿ ਉਹ ਜ਼ਖਮੀ ਹੈਗਾ ਇਹਨੂੰ ਆਪਾਂ ਸਿਵਲ ਹਸਪਤਲ ਭੇਜੇ ਪਹਿਲੇ ਇਹਨਾਂ ਦੀ ਫਰਸਟ ایڈ ਹੋ ਜਾਊਗਾ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਈਂਡ ਮਿਲੂਗਾ ਉਦੋਂ ਦੇ ਪੁੱਛਗਿਛ ਦੇ ਵਿੱਚ ਆਪਾਂ ਉਹ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਬੂਜੇ ਵਾਰਦਾਤਾਂ ਦੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਜਾਂ ਇਹ ਇੰਡੀਪੈਂਡੈਂਟ ਵਾਰਦਾਤ ਹੈਗਾ ਉਹ ਸਾਨੂੰ ਚੱਕਰ ਕੇ ਉਸ ਤੋਂ ਬਾਅਦ ਹੀ ਪਤਾ ਚੱਲੂਗਾ ਔਰ ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਪੈਰ 'ਚ ਗੋਲੀ ਲੱਗੀ ਹੈ ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪਿਆ ਗਿਆ ਸੀਗਾ ਸਿਵਨੋਸਪਟਲ ਆਪਣੀ ਟੀਮ ਉੱਥੇ ਹੀ ਹੈਗੀ ਹੈ ਜਦੋਂ ਉਹਨਾਂ ਦਾ ਇਲਾਜ ਹੋ ਜਾਊਗਾ ਫਿਰ ਡਿਕਲੇਅਰ ਹੋ ਜਾਊਗਾ ਫਿਰ ਉਸ ਤੋਂ ਬਾਅਦ ਅੱਸੀ ਕਰਾਂਗੇ ਪੁਲਿਸ ਸਾਈਡ ਤੇ ਅ ਪੁਲਿਸ ਸਾਈਡ ਤੇ ਉਹਨਾਂ ਦੀ ਬਚਾਅ ਹੋ ਗਿਆ ਜੀ ਜੋ ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ ਜੋ ਉਥੋਂ ਦੀ ਇਹ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ ਉਹਨਾਂ ਦੀ ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ 'ਤੇ ਲੱਗੀ ਹੈਗੀ ਹੈ ਤਾਂ ਫਿਰ ਥੈਂਕਫੁਲੀ ਜੋ ਮਲਾਜਮ ਦਾ ਉਹ ਬਚਾ ਹੋ ਗਿਆ ਮੈਂ ਦੇਖ ਰਿਹਾ ਕਿ ਪੁਲਿਸ ਬਿਲਕੁਲ ਜੀ ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ ਉਹ ਪੈਦਲ ਚੱਲ ਗਿਆ অলਮੋਸਟ 1.5 ਕਿਲੋਮੀਟਰ ਦਾ ਰਸਤਾ ਬਣਦਾ ਹੈ ਕਿ 6 ਕਿਲੇ ਜੋ ਜ਼ਮੀਨ ਹੈਗੀ ਆ ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀ ਉਹਨੇ ਵੀ ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ ਹੈ ਧੰਨਵਾਦ ਜੀ